ਦੇਖੋ ਜੀ, Crusade ਸ਼ਬਦ ਜਿਹੜਾ ਆ, ਇਹਦਾ ਮਤਲਬ ਹੁੰਦਾ ਆ ਆਤਮਿਕ ਯੁੱਧ। ਔਰ ਜਿਹੜੇ ਲੋਕ ਇਸ Crusade ਸ਼ਬਦ ਨੂੰ ਲੈ ਕੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਉਹਦਾ ਵਿਖਿਆਨ ਕਰਦੇ ਆ, ਉਹਦੀ ਟਰਾਂਸਲੇਸ਼ਨ ਕਰਦੇ ਆ, ਇੱਕ ਵੀ ਕੋਈ ਵੀ ਯੁੱਧ ਦੇਖੋ ਕਿ ਮਸੀਹ ਭਾਈਚਾਰੇ ਨੇ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ ਕਿਤੇ ਵੀ ਕੋਈ ਸਰੀਰਕ ਲਹੂ ਮਾਸ ਦੀ ਲੜਾਈ ਦਾ ਯੁੱਧ ਲੜਿਆ ਹੋਵੇ। ਪਖੰਡਵਾਦ ਸਾਡੇ ਪਾਸਟਰ ਸਾਹਿਬਾਨ ਕਦੇ ਵੀ ਨਹੀਂ ਫੈਲਾਉਂਦੇ। ਸਾਡਾ ਸੰਵਿਧਾਨ ਹੈ ਜਿਹੜਾ ਦੇਸ਼ ਦਾ, ਉਹ ਵੀ ਸਾਨੂੰ ਆਜ਼ਾਦੀ ਦਿੰਦਾ ਹੈ ਧਾਰਮਿਕ ਤੌਰ ਤੇ ਅਸੀਂ ਆਪਣੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰ ਸਕਦੇ ਹਾਂ।
Pastors Welfare All Church Mission India Bishop Balwinder John ਦੀ ਅਗਵਾਈ 'ਚ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਆਏ ਦਿਨ ਕੋਈ ਨਾ ਕੋਈ ਮਸੀਹ ਭਾਈਚਾਰੇ, ਸੇਵਕਾਂ ਤੇ ਪਵਿੱਤਰ ਬਾਈਬਲ ਦੇ ਖਿਲਾਫ ਬੁਰਾ ਬੋਲਣ ਵਾਲਿਆਂ ਨੂੰ ਮੈਸੇਜ ਦਿੱਤਾ ਅਤੇ ਨਾਲ ਹੀ ਉਹਨਾਂ ਨੂੰ Crusade ਸ਼ਬਦ ਤੇ ਟਿੱਪਾ ਟਿੱਪਣੀ ਕਰਨ ਵਾਲਿਆਂ ਨੂੰ ਵੀ ਇਸ ਸ਼ਬਦ ਦੀ ਅਸਲ ਸੱਚਾਈ ਤੋਂ ਜਾਣੂ ਕਰਵਾਇਆ ਗਿਆ ਤੇ ਸਭ ਵਰਗ ਦੇ ਲੋਕਾਂ ਨੂੰ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖਣ ਲਈ ਪ੍ਰੇਰਿਤ ਵੀ ਕੀਤਾ ਗਿਆ। ਤੇ ਉਹਨਾਂ ਨੇ ਦੇਖਿਆ ਕਿ ਪਵਿੱਤਰ ਬਾਈਬਲ ਦੇ ਅਨੁਸਾਰ ਪਾਸਟਰ ਦੇ ਦੁਆਰਾ ਚਮਤਕਾਰ ਹੁੰਦੇ ਹਨ, ਪਰ ਪਰਮੇਸ਼ਵਰ ਦੀ ਸਾਮਰਥ ਨਾਲ ਹੀ ਸਭ ਕੁਝ ਹੁੰਦਾ ਹੈ ਤੇ ਚਮਤਕਾਰਾਂ ਨੂੰ ਪਖੰਡਵਾਦ ਦੱਸਣ ਵਾਲੇ ਸ਼ਬਦਾਂ ਦੀ ਉਹਨਾਂ ਨੇ ਨਿੰਦਾ ਅਤੇ ਨਿਖੇਧੀ ਕੀਤੀ ਅਤੇ ਪਵਿੱਤਰ ਬਾਈਬਲ ਵਿੱਚੋਂ ਸਾਰਿਆਂ ਨੂੰ ਏਕਤਾ ਅਤੇ ਪਿਆਰ ਵਿੱਚ ਰਹਿਣ ਦਾ ਸੰਦੇਸ਼ ਦਿੱਤਾ ਗਿਆ।
Bishop Sant Balwinder John, President, Pastor Welfare All Church Mission All India registered. ਹਾਂਜੀ,
ਇਹ ਕੀ ਮਾਮਲਾ ਹੈਗਾ ਜਿਹੜੀ ਇਹ ਪ੍ਰੈਸ ਵਾਰਤਾ ਕਰ ਰਹੇ ਹੋ?
ਦੇਖੋ, ਇੱਦਾਂ ਆ ਕਿ ਆਏ ਦਿਨ ਅ, ਕੁਝ ਸ਼ਰਾਰਤੀ ਤੱਤਾਂ ਵੱਲੋਂ ਕੁਝ ਭਾਈਚਾਰਕ ਸਾਂਝ ਨੂੰ ਜਿਹੜਾ ਆ ਆ ਖਰਾਬ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ, ਚਾਹੇ ਮੈਸੇਜ ਜਿਹੜੇ ਆ ਉਹ ਦਿੱਤੇ ਜਾਂਦੇ ਆ। ਪਰ ਪਰਮੇਸ਼ਵਰ ਨੇ ਸਾਨੂੰ ਪਿਆਰ ਦਾ ਸੁਨੇਹਾ ਦਿੱਤਾ ਹੈ। ਸਮੁੱਚਾ ਮਸੀਹ ਭਾਈਚਾਰਾ ਜਿਹੜਾ ਆ ਉਹ ਹਰ ਇੱਕ ਵਰਗ ਨੂੰ, ਹਰ ਇੱਕ ਇਨਸਾਨ ਨੂੰ ਪਵਿੱਤਰ ਬਾਈਬਲ ਦੇ ਅਕੋਰਡਿੰਗ ਬਹੁਤ ਪ੍ਰੇਮ ਕਰਦਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਯੂਹੰਨਾ ਦੀ ਇੰਜੀਲ ਤਿੰਨ ਅਧਿਆਇ ਦੀ ਸੋਲਾਂ ਵਰਸ ਵਿੱਚ ਲਿਖਿਆ ਹੈ, ਪਰਮੇਸ਼ਰ ਨੇ ਸਾਰੇ ਜਗਤ ਨੂੰ ਇੰਨਾ ਪਿਆਰ ਕੀਤਾ, ਪੂਰੇ ਵਰਲਡ ਦੀ ਗੱਲ ਕਰ ਰਹੇ, ਕਿ ਉਹਨੇ ਆਪਣਾ ਇਕਲੌਤਾ ਪੁੱਤਰ ਪ੍ਰਭੂ ਯੀਸ਼ੂ ਬਖਸ਼ ਦਿੱਤਾ ਤਾਂ ਕਿ ਹਰ ਇੱਕ ਇਨਸਾਨ ਜਿਹੜਾ ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਸਗੋਂ ਇਟਰਨਲ ਲਾਈਫ ਯਾਨੀ ਕਿ ਸਦੀਪਕ ਜੀਵਨ ਪ੍ਰਾਪਤ ਕਰੇ। ਸਾਡੇ ਕੋਲ ਤਾਂ ਇੱਕ ਪ੍ਰੇਮ ਦਾ ਸੁਨੇਹਾ ਹੈ, ਉਹ ਅਸੀਂ ਪ੍ਰੇਮ ਦਾ ਸੁਨੇਹਾ ਸਾਡੇ ਜਿਹੜੇ ਪਾਸਟਰ ਸਾਹਿਬਾਨ ਘਰ ਘਰ ਪਹੁੰਚਾ ਰਹੇ ਨੇ।
ਕਰੋ ਉਹਨਾਂ ਨੂੰ।
ਤੇ Bishop ਸਾਹਿਬ, ਇੱਕ Crusade ਸ਼ਬਦ ਤੇ ਬੜਾ ਮਤਲਬ ਕਿ ਕਈ ਵਾਰੀ ਜਿਹੜੀ ਨਾ ਉਹ ਟਿੱਪਣਾ ਟਿੱਪਣੀ ਹੁੰਦੀ ਹੈ। ਇਹ Crusade ਸ਼ਬਦ ਦਾ ਮਤਲਬ ਕੀ ਹੈਗਾ?
ਦੇਖੋ ਜੀ, Crusade ਸ਼ਬਦ ਜਿਹੜਾ ਆ, ਇਹਦਾ ਮਤਲਬ ਹੁੰਦਾ ਆ ਆਤਮਿਕ ਯੁੱਧ, ਨਾ ਕਿ ਸਰੀਰਕ ਯੁੱਧ। ਇਹਦੇ ਵਾਸਤੇ ਹਵਾਲਾ ਹੈ ਸਾਡੇ ਕੋਲ ਅਫਸੀਆਂ ਦੀ ਪੱਤਰੀ, ਪਵਿੱਤਰ ਬਾਈਬਲ ਦੇ ਅੰਦਰ ਅਫਸੀਆਂ ਦੀ ਪੱਤਰੀ ਅਧਿਆਏ ਉਹਦਾ ਛੇ, ਉਹਦੀ ਗਿਆਰਾਂ, ਬਾਰਾਂ ਔਰ ਤੇਰਾਂ ਆਇਤ ਦੇ ਵਿੱਚ ਲਿਖਿਆ ਹੈ ਕਿ ਸਾਡੀ ਜਿਹੜੀ ਲੜਾਈ ਹੈ ਉਹ ਲਹੂ ਤੇ ਮਾਸ ਨਾਲ ਨਹੀਂ ਹੈ। ਸਾਡੀ ਲੜਾਈ ਜਿਹੜੀ ਹਕੂਮਤਾਂ, ਯਾਨੀ ਕਿ ਇਖਤਿਆਰਾਂ, ਯਾਨੀ ਕਿ ਕਾਲ ਸ਼ਕਤੀਆਂ ਦੇ ਨਾਲ, ਜੋ ਦੁਸ਼ਟ ਆਤਮਾ ਦੇ ਬਾਰੇ ਪਵਿੱਤਰ ਬਾਈਬਲ ਦਰਜ ਕਰਦੀ ਹੈ। ਤੋ ਲਹੂ ਮਾਸ ਨਾਲ ਸਾਡੀ ਲੜਾਈ ਨਹੀਂ ਹੈਗੀ। ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਚਾਹੇ ਉਹ ਸਿੱਖ ਭਾਈਚਾਰਾ ਹੈ, ਚਾਹੇ ਹਿੰਦੂ ਭਾਈਚਾਰਾ ਹੈ, ਚਾਹੇ ਮੁਸਲਮ ਭਾਈਚਾਰਾ ਹੈ, ਸਾਰੇ ਸਾਡੇ ਇੱਕ ਬੜਾ ਪਿਆਰ ਹੈ ਸਾਡਾ ਸਾਰਿਆਂ ਦੇ ਨਾਲ। ਤੋ ਇਹ ਧਾਰਮਿਕ ਆਤਮਿਕ ਜੰਗ ਦੀ ਗੱਲ ਪਵਿੱਤਰ ਬਾਈਬਲ ਦੱਸਦੀ ਹੈ, ਕੋਈ ਸਮਾਜਿਕ ਜੰਗ ਲੜਾਈ ਦੀ, ਲਹੂ ਮਾਸ ਦੀ ਲੜਾਈ ਨਹੀਂ ਹੈ। ਪਵਿੱਤਰ ਵਚਨ ਹੈ ਪਰਮੇਸ਼ਵਰ ਦਾ। ਔਰ ਜਿਹੜੇ ਲੋਕ ਇਸ Crusade ਸ਼ਬਦ ਨੂੰ ਲੈ ਕੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਉਹਦਾ ਵਿਖਿਆਨ ਕਰਦੇ ਆ, ਉਹਦੀ ਟਰਾਂਸਲੇਸ਼ਨ ਕਰਦੇ ਆ, ਇੱਕ ਵੀ ਕੋਈ ਵੀ ਯੁੱਧ ਦੇਖੋ ਕਿ ਮਸੀਹ ਭਾਈਚਾਰੇ ਨੇ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ ਕਿਤੇ ਵੀ ਕੋਈ ਸਰੀਰਕ ਲਹੂ ਮਾਸ ਦੀ ਲੜਾਈ ਦਾ ਯੁੱਧ ਲੜਿਆ ਹੋਵੇ Crusade ਸ਼ਬਦ ਨੂੰ ਲੈ ਕੇ, ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਮਸੀਹ ਭਾਈਚਾਰੇ ਕੋ, ਸਾਡੇ ਪਾਸਟਰ ਸਾਹਿਬਾਨਾਂ ਕੋ ਪਿਆਰ ਦਾ ਸੁਨੇਹਾ, ਜੋ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਹੈ ਕਿ ਘਰ ਘਰ ਮੇਰੇ ਪਿਆਰ ਦਾ ਸੁਨੇਹਾ, ਯਾਨੀ ਕਿ ਖੁਸ਼ਖਬਰੀ, ਗੁੱਡ ਨਿਊਜ਼ ਦਾ ਪ੍ਰਚਾਰ ਕਰੋ, ਉਹ ਸਾਡੇ ਪਾਸਟਰ ਸਾਹਿਬਾਨ ਜਿਹੜੇ ਕਰ ਰਹੇ।
ਕੁਝ ਲੋਕਾਂ ਵੱਲੋਂ ਇਹ ਜਿਹੜਾ ਤੁਸੀਂ ਜਦੋਂ ਆਪਣਾ ਮੀਟਿੰਗ ਤੁਹਾਡੀ ਚੱਲਦੀ ਹੈ, ਉਹਦੇ ਵਿੱਚ ਤੁਸੀਂ ਪ੍ਰੇਅਰ ਕਰਦੇ ਜੇ, ਲੋਕਾਂ ਦੇ ਹੱਥ ਰੱਖ ਕੇ ਕਰਦੇ, ਉਹਨੂੰ ਪਖੰਡਵਾਦ ਦੱਸਦੇ ਆ।
ਹਾਂਜੀ, ਹਾਂਜੀ,
ਉਹ ਕਹਿੰਦੇ ਕਿ ਜਿਹੜਾ ਇਹ ਫਾਇਰ ਸ਼ਬਦ ਦਾ ਮਤਲਬ ਕੀ ਹੈਗਾ?
ਦੇਖੋ, ਇਦਾਂ ਆ ਹੈ, ਇਹ ਬਹੁਤ ਹੀ ਇਹ ਭੱਦੇ ਸ਼ਬਦ ਜਿਹੜੇ ਬੋਲੇ ਜਾਂਦੇ ਆ, ਇਹ ਇਹ ਘੋਰ ਸ਼ਬਦਾਂ 'ਚ ਆਪਾਂ ਇਸ ਸ਼ਬਦਾਂ ਦੀ ਨਿੰਦਾ ਨਿਖੇਧੀ ਕਰਦੇ, ਨਹੀਂ ਬੋਲਣਾ ਚਾਹੀਦਾ, ਕਿਉਂਕਿ ਮੈਂ ਸਮਝਦਾ ਕਿ ਇਹ ਬੜੀ ਤਗੜੀ ਅਗਿਆਨਤਾ ਹੈ। ਪਖੰਡਵਾਦ ਸਾਡੇ ਪਾਸਟਰ ਸਾਹਿਬਾਨ ਕਦੇ ਵੀ ਨਹੀਂ ਫੈਲਾਉਂਦੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪਵਿੱਤਰ ਬਾਈਬਲ ਦੇ ਵਿੱਚ ਮੈਂ ਕਿ ਤੁਹਾਨੂੰ ਸਾਰੇ ਹਵਾਲੇ ਜਿਹੜੇ ਪਵਿੱਤਰ ਬਾਈਬਲ ਦੇ ਅਕੋਰਡਿੰਗ ਦੱਸਾਂਗਾ, ਕਿਉਂਕਿ ਮੈਂ ਇੱਕ ਧਾਰਮਿਕ ਪਾਦੀ ਤੇ ਹਾਂ ਔਰ ਮੈਂ ਇੱਕ ਪਰਮੇਸ਼ਵਰ ਦਾ ਸੇਵਕ ਹਾਂ। ਇਸ ਕਰਕੇ ਮੈਂ ਤੁਹਾਨੂੰ ਮੱਤੀ ਦੀ ਇੰਜੀਲ ਉਸ ਦਾ ਅਧਿਆਇ ਦਸ ਉਹਦੀ ਪਹਿਲੀ ਵਰਸ ਦੇ ਵਿੱਚ ਲਿਖਿਆ ਹੈ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕੋਲ ਬੁਲਾ ਕੇ ਉਹਨਾਂ ਨੂੰ ਇਖਤਿਆਰ ਦਿੱਤਾ, ਅਥਾਰਟੀ ਆਫ ਦਾ ਗੋਡ, ਪਰਮੇਸ਼ਵਰ ਨੇ ਅਧਿਕਾਰ ਦਿੱਤਾ। ਕੀ ਅਧਿਕਾਰ ਦਿੱਤਾ? ਕਿ ਦੁਸ਼ਟ ਆਤਮਾ ਨੂੰ ਕੱਢੋ, ਬਿਮਾਰਾਂ ਨੂੰ ਚੰਗਾ ਕਰੋ ਤੇ ਮਾਂਦਗੀ ਦੇ ਨਾਲ ਜਿਹੜੇ ਜਕੜੇ ਹੋਏ ਲੋਕ ਆ, ਪ੍ਰੇ ਕਰਕੇ ਉਹਨਾਂ ਨੂੰ ਠੀਕ ਕਰੋ। ਤੋ ਉਹੀ ਹੀ ਕੰਮ ਜਿਹੜਾ ਸਾਡੇ ਪਾਸਟਰ ਸਾਹਿਬਾਨ ਪਰਮੇਸ਼ਵਰ ਦੀ ਸੇਵਕਾਈ ਵਚਨ ਦੇ ਅਕੋਰਡਿੰਗ ਕਰ ਰਹੇ ਆ।
ਕੋਈ ਤਾਂ ਕਿਸੇ ਦਾ ਬੁਖਾਰ, ਇੱਕ ਕੀੜੀ ਦਾ ਬੁਖਾਰ ਨਹੀਂ ਕੋਈ ਠੀਕ ਕਰ ਸਕਦਾ, ਕੀੜੀ ਮਰੀ ਹੋਈ ਨੂੰ ਜਿੰਦਾ ਨਹੀਂ ਕੋਈ ਕਰ ਸਕਦਾ। ਇਹ ਕੋਈ ਪਾਸਟਰ ਸਾਹਿਬਾਨਾਂ ਦੀ ਕੋਈ ਸਲੌਤ ਨਹੀਂ ਹੈ, ਇਹ ਪਰਮੇਸ਼ਰ ਦੀ ਸਾਮਰਥ ਹੈ ਜੋ ਪ੍ਰਭੂ ਯੀਸ਼ੂ ਮਸੀਹ ਨੇ ਅਧਿਕਾਰ ਦਿੱਤਾ ਹੈ। ਪਰ ਪਰਮੇਸ਼ਰ ਵੀ ਉਹਨਾਂ ਦੁਆਰਾ ਹੀ ਕੰਮ ਕਰਦਾ ਹੈ ਜੋ ਆਪਣੇ ਆਪ ਨੂੰ ਪੂਰੀ ਤਰ੍ਹਾਂ ਰਿਪੇਅਰ ਕਰਦੇ ਆ, ਤਿਆਰ ਕਰਦੇ ਆ ਔਰ ਪਰਮੇਸ਼ਰ ਦੇ ਪਵਿੱਤਰ ਆਤਮਾ ਦੇ ਅਭਿਸ਼ੇਕ 'ਚ ਰਹਿੰਦੇ ਆ। ਤਾਂ ਅੱਜ ਸਾਡੇ ਪਾਸਟਰ ਸਾਹਿਬਾਨਾਂ ਦੇ ਦੁਆਰਾ ਪਰਮੇਸ਼ਰ ਜਿਹੜਾ ਹੈ ਪੰਜਾਬ ਦੇ ਅੰਦਰ ਕੀ, ਇੰਡੀਆ 'ਚ ਕੀ, ਪੂਰੇ ਵਰਲਡ ਦੇ ਅੰਦਰ ਮਸੀਹਤ ਜਿਹੜੀ ਆ, ਪ੍ਰਭੂ ਯੀਸ਼ੂ ਮਸੀਹ ਦਾ ਜਿਹੜਾ ਰਾਜ ਆ, ਸਵਰਗ ਰਾਜ ਦੀ ਮੈਂ ਗੱਲ ਕਰ ਰਿਹਾ, ਸਮਾਜਿਕ ਰਾਜ ਦੀ ਨਹੀਂ ਗੱਲ ਕਰ ਰਿਹਾ। ਤਾਂ ਪ੍ਰਭੂ ਯੀਸ਼ੂ ਦਾ ਸਵਰਗ ਰਾਜ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਤੇਜ਼ੀ ਦੇ ਨਾਲ ਵੱਧ ਰਿਹਾ ਹੈਗਾ। ਹਾਂਜੀ, ਇਹ ਗੱਲ
ਅਹ Bishop ਜੀ, ਜਿਹੜੀ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ, ਉਹਦੇ ਵਿੱਚ ਵੀ ਪਵਿੱਤਰ ਬਾਈਬਲ ਬਾਰੇ ਜਿਹੜਾ ਕੁਝ ਬੋਲ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇੱਕ ਸ਼ਬਦ ਜਿਹੜਾ ਤੁਸੀਂ ਬੋਲ ਰਹੇ, ਜੋ ਕਹਿ ਰਹੇ, ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀ ਸਾਡੇ ਫਾਦਰ ਸਾਹਿਬ ਹੈ, ਚਾਹੇ ਸਾਡੇ ਪਾਸਟਰ ਸਾਹਿਬਾਨ ਹੈ, ਚਾਹੇ Bishop ਸਾਹਿਬਾਨ, ਸਾਡੇ ਆਪਣਾ ਇੱਕ ਪਰਿਵਾਰ ਹੈ, ਮਸੀਹ ਭਾਈਚਾਰੇ ਦਾ ਹਿੱਸਾ ਹੈ। ਤੋ ਉਹਨੂੰ ਆਪਾਂ ਸਮੁੱਚਾ ਮਸੀਹ ਭਾਈਚਾਰਾ ਨਹੀਂ ਕਹਿ ਸਕਦੇ। ਉਹ ਇੱਕ ਸੰਸਥਾ ਹੋ ਸਕਦੀ ਹੈ, ਇੱਕ ਪਾਸਟਰ ਹੋ ਸਕਦਾ ਹੈ, ਲੇਕਿਨ ਉਹ ਸਮੁੱਚਾ ਭਾਈਚਾਰਾ ਨਹੀਂ ਹੈ। ਸਮੁੱਚਾ ਭਾਈਚਾਰਾ ਤੁਸੀਂ ਦੇਖੋ ਪੂਰੇ ਪੰਜਾਬ ਦੇ ਅੰਦਰ ਪਚਾਸੀ ਪਰਸੈਂਟ ਜਿਹੜੇ ਪੈਂਟੀਕਾਸਟਲ ਜਿਹੜੇ ਲੋਕ ਹੈਗੇ ਆ, ਔਰ ਸਾਡੇ ਪਾਸਟਰ ਸਾਹਿਬਾਨ ਘਰ ਘਰ ਪ੍ਰਭੂ ਦੀ ਬਾਣੀ ਦਾ ਵਚਨ ਦੇ ਅਕੋਰਡਿੰਗ ਪ੍ਰਚਾਰ ਕਰ ਰਹੇ ਆ, ਸੇਵਕਾਈ ਕਰ ਰਹੇ ਆ, ਪਰਮੇਸ਼ਰ ਦੇ ਨਾਮ ਨੂੰ ਅੱਗੇ ਲੈ ਕੇ ਜਾ ਰਹੇ ਆ। ਸੋ ਇਹ ਪ੍ਰਭੂ ਯੀਸ਼ੂ ਮਸੀਹ ਦਾ ਰਾਜ ਫੈਲ ਰਿਹਾ ਇਹਦੇ ਨਾਲ। ਔਰ ਜਿਹੜੇ ਲੋਕ ਵੀ ਨਿੱਜੀ ਤੌਰ ਤੇ ਉਹਨਾਂ ਸ਼ਬਦਾਂ ਨੂੰ ਲੈ ਕੇ ਜਾ ਰਹੇ ਆ, ਮੈਂ ਸਮਝਦਾ ਉਹਨਾਂ ਨੂੰ ਇਹ ਧਾਰਮਿਕ ਵਿਵਾਦਾਂ ਵਾਲੇ ਕੰਮ ਨਹੀਂ ਕਰਨੇ ਚਾਹੀਦੇ। ਇੱਕ ਜਦੋਂ ਅਸੀਂ ਪਰਮੇਸ਼ਰ ਦੇ ਸੇਵਕ ਆ ਤਾਂ ਸਾਨੂੰ ਮੇਲ ਮਿਲਾਪ ਤੇ ਪਿਆਰ ਦੇ ਵਿੱਚ ਰਹਿਣ ਦਾ ਸੰਦੇਸ਼ ਦੇਣਾ ਚਾਹੀਦਾ।
ਕਿਉਂਕਿ ਇਹ ਪਾਸਟਰ ਸਾਹਿਬਾਨ ਜੋ ਇਹ ਇਹ ਪਖੰਡਵਾਦ ਕਰਦੇ ਆ, ਲਾਲਚ ਦਿੰਦੇ ਆ, ਇਹ ਸੱਚ ਆ ਕਿ ਜਿਹੜੇ ਕ੍ਰਿਸਚੀਅਨ ਕਮਿਊਨਿਟੀ ਜਿਹੜੇ ਪਾਸਟਰ ਲੋਕ ਆ, ਉਹ ਲਾਲਚ ਦਿੰਦੇ ਆ?
ਦੇਖੋ, ਸਾਡੇ ਪਾਸਟਰ ਸਾਹਿਬਾਨਾਂ ਕੋਲ ਅੱਜ ਨਾ ਤੇ ਬਹੁਤ ਸਾਰੀਆਂ ਸੁੱਖ ਸੁਵਿਧਾ ਹੈਗੀਆਂ। ਈਵਨ ਸਾਡੇ ਨਾਲ ਜੁਆਇੰਡ ਕਈ ਪਾਸਟਰ ਮੈਂ ਦੇਖਦਾ ਕਿ ਜਿਨ੍ਹਾਂ ਦੇ ਆਰਥਿਕ ਹਾਲਾਤ ਇੰਨੇ ਕਮਜ਼ੋਰ ਆ ਕਿ ਉਹ ਸਾਈਕਲਾਂ ਦੇ ਉੱਤੇ ਜਾ ਕੇ ਪੈਦਲ ਯਾਤਰਾ ਕਰਕੇ ਘਰ ਘਰ ਪਰਮੇਸ਼ਰ ਦੇ ਪਿਆਰ ਦਾ ਸੁਨੇਹਾ, ਯਾਨੀ ਕਿ ਸ਼ਾਂਤੀ ਦਾ ਪ੍ਰਚਾਰ ਕਰ ਰਹੇ ਆ। ਉਹਨਾਂ ਕੋਲ ਲਾਲਚ ਦੇਣ ਲਈ ਹੈ ਹੀ ਕੁਛ ਨਹੀਂ, ਲਾਲਚ ਕੀ ਦੇਣਾ? ਇਹ ਜਿਹੜਾ ਬਿਲਕੁਲ ਐਲੀਗੇਸ਼ਨ ਜਿਹੜਾ ਲਾਇਆ ਜਾ ਰਿਹਾ, ਦੋਸ਼ ਲਾਇਆ ਜਾ ਰਿਹਾ। ਹਾਂ, ਪ੍ਰਭੂ ਯੀਸ਼ੂ ਮਸੀਹ ਦੀ ਖੁਸ਼ਖਬਰੀ ਦਾ, ਗੁੱਡ ਨਿਊਜ਼ ਦਾ ਪ੍ਰਚਾਰ ਕੀਤਾ ਜਾਂਦਾ। ਜਿਹੜੇ ਲੋਕ ਬਲੀਵ ਕਰਦੇ ਆ, ਪਰਮੇਸ਼ਰ ਆਪਣੀ ਸਾਮਰਥ ਦੇ ਦੁਆਰਾ ਉਹਨਾਂ ਚਮਤਕਾਰਾਂ ਨੂੰ ਕਰਦਾ ਹੈ, ਲੋਕਾਂ ਨੂੰ ਉਸ ਆਸਥਾ ਦੇ ਵਿੱਚ ਸੰਗਤ ਵੱਧਦੀ ਹੈ ਔਰ ਪ੍ਰਭੂ ਯੀਸ਼ੂ ਮਸੀਹ ਦੀਆਂ ਬਰਕਤਾਂ ਤੇ ਚੰਗਿਆਈਆਂ ਪ੍ਰਾਪਤ ਕਰਦੀ ਹੈਗੀ ਹੈ। ਕੋਈ ਪਖੰਡਵਾਦ ਨੂੰ ਮਸੀਹ ਭਾਈਚਾਰੇ 'ਚ ਔਰ ਪਵਿੱਤਰ ਬਾਈਬਲ 'ਚ ਕੋਈ ਜਗ੍ਹਾ ਨਹੀਂ ਹੈ, ਔਰ ਨਾ ਹੀ ਪਵਿੱਤਰ ਬਾਈਬਲ ਦੇ ਅਕੋਰਡਿੰਗ ਸਾਡਾ ਪਾਸਟਰ ਸਾਹਿਬਾਨ ਜਿਹੜੇ ਆ ਉਹ ਪਖੰਡਵਾਦ ਨੂੰ ਬੜਾਵਾ ਦਿੰਦੇ ਔਰ ਨਾ ਹੀ ਇੱਦਾਂ ਕਰਦੇ ਆ। ਪਵਿੱਤਰ ਬਾਈਬਲ ਦਾ ਸੰਦੇਸ਼ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਸ਼ਾਂਤੀ, ਸਾਲਵੇਸ਼ਨ ਦਾ ਪ੍ਰਚਾਰ ਔਰ ਪ੍ਰੇਮ ਦਾ ਸੁਨੇਹਾ ਦਿੱਤਾ ਹੈ। ਸੋ ਸਾਡੇ ਜਿਹੜੇ ਪਾਸਟਰ ਸਾਹਿਬਾਨ ਨੇ, ਘਰ ਘਰ ਉਹ ਸੁਨੇਹੇ ਨੂੰ ਪਹੁੰਚਾ ਰਹੇ। ਤੋ ਇਸ ਕਰਕੇ ਅੱਜ ਪੂਰੇ ਪੰਜਾਬ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ, ਪੂਰੇ ਵਰਲਡ ਦੇ ਅੰਦਰ, ਕਿਉਂਕਿ ਕ੍ਰਿਸਚੀਅਨਿਟੀ ਜਿਹੜੀ ਆ, ਮਸੀਹਤ ਜਿਹੜੀ ਆ, ਪੂਰੇ ਵਰਲਡ ਦੇ ਅੰਦਰ ਚੱਲ ਰਹੀ ਹੈ। ਪਰਮੇਸ਼ਰ ਦਾ ਦੇਖੋ, ਜੇ ਅਗਰ ਆਪਾਂ ਇਸ ਨੂੰ ਪਰਮੇਸ਼ਰ ਦੇ ਲਵ ਦੇ ਵਿੱਚ, ਰੱਬ ਦੇ ਪਿਆਰ ਦੇ ਵਿੱਚ ਦੇਖੀਏ, ਤਾਂ ਅਸਲ ਦੇ ਵਿੱਚ ਪਰਮੇਸ਼ਰ ਦੇ ਸਾਹਮਣੇ ਤਾਂ ਕੋਈ ਸਟੇਟ ਨਹੀਂ, ਕੋਈ ਦੇਸ਼ ਨਹੀਂ। ਪਰਮੇਸ਼ਰ ਦੇ ਸਾਹਮਣੇ ਤੇ ਸਾਰੀ ਦੁਨੀਆ ਇੱਕ ਬਰਾਬਰ ਹੈ। ਪਰਮੇਸ਼ਰ ਪਵਿੱਤਰ ਬਾਈਬਲ ਦੇ ਵਿੱਚ, ਮੈਂ ਅੱਗੇ ਵੀ ਇੱਕ ਹਵਾਲਾ ਤੁਹਾਨੂੰ ਦੱਸਿਆ ਹੈ, ਲਿਖਿਆ ਹੈ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਤੋ ਪਹਿਲੀ ਗੱਲ ਤੇ ਇਹ ਆ ਕਿ ਪਰਮੇਸ਼ਰ ਦਾ ਦਿੱਤਾ ਅਧਿਕਾਰ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਖੁਸ਼ਖਬਰੀ ਦਾ ਪ੍ਰਚਾਰ ਕਰੋ ਪੂਰੀ ਸ੍ਰਿਸ਼ਟੀ ਦੇ ਵਿੱਚ। ਤੋ ਸਾਡੇ ਪਾਸਟਰ ਸਾਹਿਬਾਨ ਉਹੀ ਪਰਮੇਸ਼ਰ ਦੀ ਵੱਡੀ ਆਗਿਆ, ਜਿਹੜੀ ਮਹਾਨ ਆਗਿਆ, ਯਾਨੀ ਕਿ ਪਵਿੱਤਰ ਬਾਈਬਲ ਦਾ ਜਿਹੜਾ ਸੰਵਿਧਾਨ ਹੈ, ਲਾਅ ਹੈ, ਕਾਨੂੰਨ ਹੈ ਜਿਹੜਾ ਪਵਿੱਤਰ ਬਾਈਬਲ ਦਾ, ਉਹਦੀ ਪਾਲਣਾ ਕਰ ਰਹੇ ਨੇ, ਉਹਨੂੰ ਘਰ ਘਰ ਪਰਮੇਸ਼ਰ ਦੇ ਪਿਆਰ ਨੂੰ ਵੰਡ ਰਹੇ ਨੇ। ਉਸ ਤੋਂ ਬਾਅਦ ਜਿਹੜੀ ਗੱਲ ਹੈ ਸਾਡੇ ਦੇਸ਼ ਦੇ ਸੰਵਿਧਾਨ ਦੀ, ਤੇ ਸੰਵਿਧਾਨਕ ਤੌਰ ਤੇ ਵੀ ਸਾਨੂੰ ਸਾਡਾ ਸੰਵਿਧਾਨ ਹੈ ਜਿਹੜਾ ਦੇਸ਼ ਦਾ, ਉਹ ਵੀ ਸਾਨੂੰ ਆਜ਼ਾਦੀ ਦਿੰਦਾ ਹੈ। ਧਾਰਮਿਕ ਤੌਰ ਤੇ ਅਸੀਂ ਆਪਣੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰ ਸਕਦੇ ਹਾਂ। ਆਰਟੀਕਲ ਉੱਨੀ ਤੋਂ ਸ਼ੁਰੂਆਤ ਹੋ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਜਿਹੜੇ ਵੀ ਲੋਕ ਇਹਨਾਂ ਸ਼ਬਦਾਂ ਨੂੰ ਵਿਵਾਦ ਵਿੱਚ ਲੈ ਕੇ ਚੱਲਦੇ ਆ, ਤੇ ਉਹਨਾਂ ਨੂੰ ਇਹ ਸ਼ਬਦ ਜਿਹੜੇ ਆ ਗੁਰੇਜ਼ ਕਰਨਾ ਚਾਹੀਦਾ, ਨਹੀਂ ਬੋਲਣੇ ਚਾਹੀਦੇ। ਮਸੀਹਤ ਜਿਹੜੀ ਸਾਨੂੰ ਪਿਆਰ ਦਾ ਸੁਨੇਹਾ ਦਿੰਦੀ ਹੈ, ਅਸੀਂ ਘਰ ਘਰ ਪਿਆਰ ਵੰਡ ਰਹੇ ਹਾਂ। ਕਿਤੇ ਪਵਿੱਤਰ ਬਾਈਬਲ ਦੇ ਵਿੱਚ ਕਰੂਸਡ ਸ਼ਬਦ ਜਿਹੜਾ ਤੁਸੀਂ ਅੱਗੇ ਮੈਨੂੰ ਪੁੱਛ ਰਹੇ ਸੀ, ਕਿਤੇ ਪਵਿੱਤਰ ਬਾਈਬਲ 'ਚ ਸਰੀਰਕ ਲੜਾਈ ਦੇ ਬਾਰੇ, ਨਵੇਂ ਨੇਮ ਦੇ ਅੰਦਰ ਪਵਿੱਤਰ ਬਾਈਬਲ ਦੇ ਅਨੁਸਾਰ ਕੋਈ ਸਰੀਰਕ ਲੜਾਈ, ਲਹੂ ਮਾਸ ਦੀ ਲੜਾਈ ਦੇ ਬਾਰੇ ਨਹੀਂ ਲਿਖਿਆ। ਉਹ ਆਤਮਿਕ ਕਾਲ ਸ਼ਕਤੀਆਂ, ਦੇਖੋ ਜਿਵੇਂ ਸਰੀਰਕ ਦੁਨੀਆ, ਇਸੇ ਤਰ੍ਹਾਂ ਆਤਮਿਕ ਦੁਨੀਆ ਵੀ ਹੈਗੀ ਹੈ। ਆਤਮਿਕ ਦੁਨੀਆ 'ਚ ਬਹੁਤ ਕੁਝ ਹੋ ਰਿਹਾ ਹੈ, ਉਹ ਸਰੀਰਕ ਦੁਨੀਆ ਦੇ ਵਿੱਚ ਗਾਲਦੇ ਬੰਨੇ ਹੁੰਦਾ ਹੈ। ਤੋ ਇਹ ਆਤਮਿਕ ਬੰਦਾ ਹੀ ਆਤਮਿਕ ਚੀਜ਼ਾਂ ਨੂੰ ਜਾਂਚ ਸਕਦਾ ਹੈ, ਦੇਖ ਸਕਦਾ ਹੈ, ਸਮਝ ਸਕਦਾ ਹੈ। ਸਰੀਰਕ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸ ਕਰਕੇ ਤੁਹਾਡੇ ਚੈਨਲ ਦੇ ਦੁਆਰਾ ਹੀ ਇਹੋ ਮੈਸੇਜ ਦਿੰਦੇ ਆ, ਚਾਹੇ ਕੋਈ ਕੈਥਲਿਕ ਹੈ, ਚਾਹੇ ਸੀ ਐਨ ਆਈ ਹੈ, ਚਾਹੇ ਪੈਂਟੀਕਾਸਟਲ ਹੈ, ਸਾਰੇ ਸਾਡੇ ਭਰਾ ਆ। ਅਸੀਂ ਸਾਰੇ ਇੱਕੋ ਹੀ ਮਸੀਹਤ ਦਾ ਪ੍ਰਚਾਰ ਕਰਦੇ ਆ, ਪਰ ਇੱਕ ਸੰਸਥਾ, ਇੱਕ ਭਾਈਚਾਰਾ ਨਹੀਂ ਕਹਿ ਸਕਦੇ ਆਪਾਂ। ਤੋ ਅੱਜ ਪੂਰੇ ਵਰਲਡ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਜਿਹੜਾ ਪੈਂਟੀਕਾਸਟਲ ਸ਼ਬਦ ਕੁਝ ਸਾਡੇ ਫਾਦਰ ਸਾਹਿਬ 'ਚ ਕੁਝ ਸੇਵਕ ਬੋਲ ਰਹੇ ਆ, ਤੋ ਪੈਂਟੀਕਾਸਟਲ ਜਿਹੜਾ ਸ਼ਬਦ ਆ, ਇਹ ਸ਼ੁਰੂਆਤ ਹੀ ਪਵਿੱਤਰ ਬਾਈਬਲ ਦਾ ਸ਼ਬਦ ਹੈ। ਇੱਕ ਪਰਬ ਮਨਾਇਆ ਜਾਂਦਾ ਸੀ ਉਸ ਵੇਲੇ ਪੁਰਾਣੇ ਨਿਯਮ ਦੇ ਅੰਦਰ, ਤੋਂ ਪੈਂਤੀਕਾਸਲ ਜਿਹੜਾ ਸੀ ਵਾਲੇ ਦਿਨ ਹੀ ਪਵਿੱਤਰ ਆਤਮਾ ਦਾ ਪ੍ਰਭੂ ਦੀ ਵਾਅਦਾ ਜਿਹੜਾ ਪੂਰਾ ਹੋਇਆ। ਪ੍ਰਭੂ ਯੀਸ਼ੂ ਮਸੀਹ ਦੇ ਮਹਾਨ ਪਵਿੱਤਰ ਆਤਮਾ ਦਾ ਬਹਾਅ ਜਿਹੜਾ ਹੈ ਉਸ ਵੇਲੇ ਦੇ ਚੇਲਿਆਂ ਦੇ ਉੱਤੇ ਹੋਇਆ। ਔਰ ਉਸ ਤੋਂ ਬਾਅਦ ਜਦੋਂ ਚੇਲਿਆਂ ਨੇ ਪਵਿੱਤਰ ਆਤਮਾ ਦੀ ਸਪਿਰਿਟ ਨੂੰ, ਆਤਮਾ ਨੂੰ ਪ੍ਰਾਪਤ ਕੀਤਾ, ਪਰਮੇਸ਼ਰ ਦੇ ਅਭਿਸ਼ੇਕ ਨੂੰ ਪ੍ਰਾਪਤ ਕੀਤਾ, ਪਵਿੱਤਰ ਆਤਮਾ ਦੇ ਦਾਨਾਂ ਵਰਦਾਨਾਂ ਨਾਲ ਭਰੇ, ਤੇ ਵਚਨ 'ਚ ਲਿਖਿਆ ਹੈ, ਫਿਰ ਅੱਗੇ ਜਾ ਕੇ ਲਿਖਿਆ ਹੈ ਪ੍ਰੇਰਿਤੋਂ ਕੰਮ ਤਿੰਨ ਅਧਿਆਇ ਦੀ ਪਹਿਲੀ ਵਰਸ 'ਚ ਕਿ ਪਵਿੱਤਰ ਆਤਮਾ ਦੇ ਦੁਆਰਾ ਜਦ ਇੱਕ ਲੰਗੜਾ ਪਤਰਸ ਦੇ ਕੋਲ ਆਇਆ ਤਾਂ ਉਹਨੇ ਪ੍ਰਾਰਥਨਾ ਕੀਤੀ ਤਾਂ ਉਹ ਲੰਗੜਾ ਚੱਲਣ ਡੈ ਪਿਆ। ਯਾਨੀ ਕਿ ਚੰਗਾਈ ਜਿਹੜੀ ਆ ਉਹ ਪਰਮੇਸ਼ਰ ਦੀ ਸਾਮਰਥ ਦਿੰਦੀ ਆ, ਨਾ ਕਿ ਕੋਈ ਪਾਸਟਰ ਦੇ ਸਕਦਾ ਹੈ, ਨਾ ਕੋਈ ਪ੍ਰੋਫਟ ਦਿੰਦਾ ਹੈ, ਨਾ ਕੋਈ ਪ੍ਰਚਾਰਕ ਦਿੰਦਾ ਹੈ। ਪਰ ਜਿਹੜੇ ਲੋਕ ਪੂਰੀ ਤਰ੍ਹਾਂ ਤਿਆਰ ਹੈ ਪਰਮੇਸ਼ਰ ਦੇ ਕੰਮਾਂ ਲਈ, ਚਾਹੇ ਉਹ ਪਾਸਟਰ ਹੈ, ਚਾਹੇ ਪ੍ਰੋਫਟ ਹੈ, ਚਾਹੇ ਉਹ Bishop ਹੈ, ਪਰਮੇਸ਼ਰ ਉਹਨਾਂ ਨੂੰ ਯੂਜ਼ ਕਰਦਾ ਹੈ ਆਪਣੇ ਕੰਮਾਂ ਨੂੰ, ਔਰ ਚੰਗਿਆਈ ਪਰਮੇਸ਼ਰ ਦੇ ਵੱਲੋਂ ਮਿਲਦੀ ਹੈ, ਸਾਮਰਥ ਪਰਮੇਸ਼ਰ ਦੀ ਕੰਮ ਕਰਦੀ ਹੈ। ਆਈਏ ਅਸੀਂ ਸਭ ਮਿਲ ਕੇ ਪ੍ਰਾਰਥਨਾ ਕਰਾਂਗੇ। ਸਾਡੇ ਮਹਾਨ ਸਵਰਗੀ ਪਿਤਾ, ਪਵਿੱਤਰ ਆਤਮਾ ਜੀ, ਅਸੀਂ ਸਾਰੇ ਮਿਲ ਕੇ ਤੁਹਾਡਾ ਸ਼ੁਕਰੀਆ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ।
Yes, amen. Yes, God.
ਤੁਸੀਂ ਇੱਕ ਬੜਾ ਕਾਰਜ ਸਾਨੂੰ ਦਿੱਤਾ ਹੈ ਪਰਮੇਸ਼ਵਰ,
Yes.
ਤਾਂ ਕਿ ਤੇਰਾ ਪ੍ਰੇਮ ਪ੍ਰਭੂ, ਤੁਹਾਡਾ ਉਹ ਪ੍ਰੇਮ ਜਿਹੜਾ ਕਰੂਸ ਦੇ ਉੱਤੇ ਤੁਸੀਂ ਦਿੱਤਾ ਹੈ, ਤੁਸੀਂ ਮੌਤ ਸ਼ੈਤਾਨ ਨੂੰ ਹਰਾ ਕੇ ਜੀ ਉੱਠੇ ਹੋਏ ਪਰਮੇਸ਼ਵਰ ਜੋ, ਔਰ ਤੁਸੀਂ ਸਾਨੂੰ ਸੰਦੇਸ਼ ਦਿੱਤਾ ਹੈ ਮੁਕਤੀ ਤੇ ਸ਼ਾਂਤੀ ਦਾ, ਔਰ ਉਹੀ ਕੰਮ ਤੇਰੇ ਦਾਸ ਤੇਰੀ ਸਾਮਰਥ ਦੇ ਦੁਆਰਾ ਪ੍ਰਭੂ ਯੀਸ਼ੂ ਮਸੀਹ ਕਰ ਰਹੇ ਨੇ।
Yes. Yes, God. Amen. Hallelujah.
ਅਸੀਂ ਪ੍ਰਾਰਥਨਾ ਕਰਦੇ ਹਾਂ ਆਪਣੇ ਪੰਜਾਬ ਦੇ ਵਾਸਤੇ, ਆਪਣੀ ਕੰਟਰੀ ਇੰਡੀਆ ਦੇ ਵਾਸਤੇ, ਆਲ ਵਰਲਡ ਦੇ ਵਾਸਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ। ਪੂਰੀ ਦੁਨੀਆ ਦੇ ਅੰਦਰ, ਜਾਤੀ ਜਾਤੀ ਦੇ ਅੰਦਰ, ਹਰ ਇੱਕ ਜਗ੍ਹਾ ਦੇ ਉੱਤੇ, ਹਰ ਇਨਸਾਨ ਦੇ ਅੰਦਰ ਪਰਮੇਸ਼ਵਰ ਪੀਸ ਬਖਸ਼ੋ, ਸ਼ਾਂਤੀ ਬਖਸ਼ੋ ਔਰ ਆਪਣੀ ਬਖਸ਼ਿਸ਼ ਕਰੋ ਸਾਰੇ ਪ੍ਰੇਮ ਦੇ ਅੰਦਰ ਔਰ ਤੁਹਾਡੀ ਕਿਰਪਾ ਦੇ ਅੰਦਰ ਔਰ ਤੁਹਾਡੀ ਮੁਕਤੀ ਔਰ ਸ਼ਾਂਤੀ ਦੇ ਵਿੱਚ ਪਰਮੇਸ਼ਰ ਆ ਕੇ ਤੁਹਾਡੀ ਉਹ ਸੱਚੀ ਸ਼ਾਂਤੀ ਜਿਹੜੀ ਸਾਰੀ ਸਮਝ ਤੋਂ ਪਰੇ ਹੈ, ਤੇਰਾ ਵਚਨ ਦੱਸਦਾ ਹੈ, ਉਸ ਨੂੰ ਪ੍ਰਾਪਤ ਕਰ ਸਕਣ। ਧੰਨਵਾਦ ਦੇ ਨਾਂ ਯੀਸ਼ੂ ਪ੍ਰਭੂ ਦੇ ਨਾਮ ਵਿੱਚ, ਆਮੀਨ।